ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਪੰਜਾਬ ਪੁਲਿਸ ਤੋਂ ਕੋਈ ਆਮ ਆਦਮੀ ਇਨਸਾਫ਼ ਦੀ ਝਾਕ ਘੱਟ ਹੀ ਕਰੇ। ਦੋਸਤੋ, ਪਿਛਲੇ 12-13 ਦਿਨਾਂ ਤੋਂ ਆਪ ਸੋਸ਼ਲ ਮੀਡੀਆ ਉੱਪਰ ਦੇਖ ਰਹੇ ਹੋ ਕਿ ਕਿਵੇਂ ਪੰਜਾਬ ਪੁਲਿਸ ਦੇ ਚਾਰ SHO rank ਦੇ ਅਫਸਰਾਂ ਅਤੇ ਉਹਨਾਂ ਦੇ ਨਾਲ ਅੱਠ ਹੋਰ ਮੁਲਾਜ਼ਮਾਂ ਨੇ ਫੌਜ ਦੇ ਇੱਕ ਕਰਨਲ ਅਤੇ ਉਹਨਾਂ ਦੇ 23 ਸਾਲਾਂ ਦੇ ਪੁੱਤਰ ਨੂੰ ਕਿਵੇਂ ਬੇਰਹਿਮੀ ਨਾਲ ਕੁੱਟਿਆ ਸੀ, ਜਿਸ ਵਿੱਚ ਕਰਨਲ ਬਾਠ ਦੀ ਇੱਕ ਬਾਂਹ ਟੁੱਟ ਗਈ ਸੀ ਅਤੇ ਉਹਨਾਂ ਦੇ ਪੁੱਤਰ ਦੇ ਸਿਰ ਅਤੇ ਨੱਕ ਉੱਪਰ ਬਹੁਤ ਸੱਟਾਂ ਵੱਜੀਆਂ ਸਨ। ਝਗੜਾ ਗੱਡੀ ਨੂੰ ਪਾਰਕਿੰਗ ਕਰਨ ਪਿੱਛੇ ਹੋਇਆ ਸੀ। ਇੱਕ ਹਫ਼ਤਾ ਬੀਤ ਜਾਣ ਤੋਂ ਬਾਅਦ ਵੀ ਕਰਨਲ ਬਾਠ ਦੇ ਬਿਆਨਾਂ ਉੱਪਰ FIR ਦਰਜ ਕਰਨ ਦੀ ਬਜਾਏ ਇਹ FIR ਇੱਕ ਢਾਬੇ ਵਾਲੇ ਵੱਲੋਂ ਦਰਜ ਕਰ ਦਿੱਤੀ ਗਈ ਸੀ। ਇਸ ਤੋਂ ਪਿੱਛੋਂ ਜਦ ਕਰਨਲ ਬਾਠ ਦੀ ਪਤਨੀ ਨੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ, ਜਿਸ ਦੀ ਆਵਾਜ਼ ਸੁਣ ਕੇ ਉਸ ਨਾਲ ਪੂਰਾ ਪੰਜਾਬ ਖੜ੍ਹਾ ਹੋ ਗਿਆ, ਤਾਂ ਫਿਰ ਜਾ ਕੇ ਦੁਬਾਰਾ ਕਰਨਲ ਬਾਠ ਵੱਲੋਂ FIR ਦਰਜ ਕੀਤੀ ਗਈ ਅਤੇ ਦੋਸ਼ੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਦ ਇੱਥੇ ਕਰਨਲ ਬਾਠ ਵਰਗਿਆਂ ਦੀ ਸੇਫਟੀ ਨਹੀਂ ਹੈ, ਜਿਸ ਨਾਲ ਇੰਨੀ ਕੁੱਟਮਾਰ ਹੋ ਜਾਣ ਤੋਂ ਬਾਅਦ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਆਮ ਬੰਦਾ ਇਨਸਾਫ਼ ਦੀ ਕੀ ਝਾਕ ਰੱਖ ਸਕਦਾ ਹੈ? ਕਰਨਲ ਬਾਠ ਨੇ ਆਪਣਾ ID card ਵੀ ਪੁਲਿਸ ਵਾਲਿਆਂ ਨੂੰ ਦਿਖਾਇਆ, ਪਰ ਫਿਰ ਵੀ ਕੁੱਟ-ਕੁੱਟ ਕੇ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ ਅਤੇ ਉਸ ਦਾ ID card ਅਤੇ ਮੋਬਾਈਲ ਵੀ ਖੋਹ ਲਿਆ ਗਿਆ, ਜੋ ਬਾਅਦ ਵਿੱਚ ਦੂਸਰੇ ਦਿਨ ਵਾਪਸ ਕਰ ਦਿੱਤਾ ਗਿਆ ਸੀ। ਪੁਲਿਸ ਉਲਟਾ ਉਸ ਉੱਪਰ ਹੀ ਦੋਸ਼ ਲਾ ਰਹੀ ਹੈ ਕਿ ਜੀ ਇਹ ਢਾਬੇ ਵਾਲੇ ਇਹ ਢਾਬੇ ਦੇ ਅੱਗੇ ਖੜ੍ਹ ਕੇ ਸ਼ਰਾਬ ਪੀ ਰਹੇ ਸਨ, ਜਦੋਂ ਕਿ ਰਜਿੰਦਰਾ ਹਸਪਤਾਲ ਦੀ ਰਿਪੋਰਟ ਕਹਿ ਰਹੀ ਹੈ ਕਿ ਉਹਨਾਂ ਦੀ ਕੋਈ ਵੀ ਸ਼ਰਾਬ ਨਹੀਂ ਸੀ ਪੀਤੀ ਹੋਈ। ਫਿਰ ਪੁਲਿਸ ਵਾਲਿਆਂ ਨੇ ਕਿਹਾ ਕਿ ਪਹਿਲਾਂ ਬਾਠ ਸਾਹਿਬ ਦੇ ਪੁੱਤਰ ਨੇ ਪੁਲਿਸ ਵਾਲੇ ਦੇ ਮੁੱਕਾ ਮਾਰਿਆ ਸੀ। ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਪਹਿਲਾਂ ਬਾਠ ਸਾਹਿਬ ਦੇ ਪੁੱਤਰ ਨੇ ਮੁੱਕਾ ਮਾਰਿਆ ਸੀ, ਤਾਂ ਤੁਸੀਂ ਬਾਠ ਸਾਹਿਬ ਨੂੰ ਕਿਉਂ ਕੁੱਟਿਆ? ਤੁਸੀਂ ਬਾਠ ਸਾਹਿਬ ਦੇ ਪੁੱਤਰ ਨੂੰ ਫੜ ਕੇ ਥਾਣੇ ਕਿਉਂ ਨਹੀਂ ਲੈ ਕੇ ਗਏ ਤੇ ਉਸ ਉੱਪਰ ਪਰਚਾ ਦਰਜ ਕਿਉਂ ਨਹੀਂ ਕੀਤਾ? ਕੀ ਪੁਲਿਸ ਦੇ 12 ਮੁਲਾਜ਼ਮ ਦੋ ਜਣਿਆਂ ਨੂੰ ਫੜ ਕੇ ਥਾਣੇ ਨਹੀਂ ਸੀ ਲਿਜਾ ਸਕਦੇ? ਘਟਨਾ ਵਾਲੀ ਰਾਤ ਬਾਠ ਸਾਹਿਬ ਦੀ ਪਤਨੀ ਥਾਣੇ ਤੋਂ ਹਸਪਤਾਲ ਅਤੇ ਹਸਪਤਾਲ ਤੋਂ ਥਾਣੇ ਦੇ ਅਗਲੇ ਦਿਨ ਤੱਕ ਚੱਕਰ ਲਾਉਂਦੀ ਰਹੀ, ਪਰ ਉਸ ਦੀ ਕੋਈ ਵੀ ਸੁਣਵਾਈ ਨਹੀਂ ਹੋਈ।
ਉਸ ਦੀ ਸੁਣਵਾਈ ਕਰਨ ਦੀ ਜਗ੍ਹਾ ਉਸ ਨੂੰ ਰਾਜ਼ੀਨਾਮੇ ਵਾਸਤੇ ਉਸ ਉੱਪਰ ਪ੍ਰੈਸ਼ਰ ਪਾਇਆ ਗਿਆ। ਫਿਰ ਜਦ ਪੁਲਿਸ ਵਾਲਿਆਂ ਦੀ ਕੋਈ ਗਲਤੀ ਹੀ ਨਹੀਂ ਸੀ, ਤਾਂ ਫਿਰ ਵੀਡੀਓ ਕਾਲ ਰਾਹੀਂ ਬਾਠ ਸਾਹਿਬ ਦੀ ਪਤਨੀ ਤੋਂ ਮਾਫੀਆਂ ਕਿਸ ਗੱਲ ਦੀਆਂ ਮੰਗੀਆਂ ਜਾ ਰਹੀਆਂ ਹਨ ਕਿ ਭੈਣ ਜੀ, ਸਾਨੂੰ ਮਾਫ ਕਰ ਦਿਓ, ਸਾਥੋਂ ਗਲਤੀ ਹੋ ਗਈ ਹੈ। ਦੋਸਤੋ, ਫੌਜ ਦੇ ਕਰਨਲ ਦੀ ਪੋਸਟ ਪੰਜਾਬ ਦੇ DIG ਦੇ ਬਰਾਬਰ ਦੀ ਹੁੰਦੀ ਹੈ। ਜਦ ਫੌਜ ਦੇ ਇੱਕ ਕਰਨਲ ਨੂੰ ਪੰਜਾਬ ਪੁਲਿਸ ਕੁੱਟ ਕੇ ਕੋਈ ਸੁਣਵਾਈ ਵੀ ਨਹੀਂ ਕਰਦੀ, ਤਾਂ ਆਮ ਬੰਦਾ ਤਾਂ ਥਾਣੇ ਜਾਣ ਤੋਂ ਵੈਸੇ ਹੀ ਡਰਦਾ ਹੁੰਦਾ ਹੈ, ਉਸ ਦੀ ਸੁਣਵਾਈ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਹੁਣ ਮਸਲਾ ਪੰਜਾਬ ਪੁਲਿਸ ਦੇ ਹੱਥਾਂ ਵਿੱਚੋਂ ਨਿਕਲ ਕੇ ਹਾਈ ਕੋਰਟ ਵਿੱਚ ਚਲਿਆ ਗਿਆ ਹੈ। ਹੁਣ ਹਾਈ ਕੋਰਟ CBI ਨੂੰ ਜਾਂਚ ਸੌਂਪ ਸਕਦੀ ਹੈ, ਜਿਸ ਨਾਲ ਇਹਨਾਂ ਸਾਰੇ ਹੀ ਪੁਲਿਸ ਮੁਲਾਜ਼ਮਾਂ ਦੀ ਨੌਕਰੀ ਨੂੰ ਖਤਰਾ ਹੋ ਸਕਦਾ ਹੈ। ਕਿੰਨਾ ਚੰਗਾ ਹੁੰਦਾ ਕਿ ਇਸ ਮਸਲੇ ਨੂੰ ਮੌਕੇ ਉੱਪਰ ਹੀ ਸੰਭਾਲਿਆ ਜਾਂਦਾ। ਜਦ ਕਰਨਲ ਬਾਠ ਨੇ ਸ਼ੁਰੂ ਵਿੱਚ ਹੀ ਆਪਣਾ ID card ਦਿਖਾ ਦਿੱਤਾ ਸੀ, ਤਾਂ ਗਲਤੀ ਮੰਨ ਲਈ ਜਾਂਦੀ, ਤਾਂ ਮਸਲਾ ਉੱਥੇ ਹੀ ਖਤਮ ਹੋ ਜਾਣਾ ਸੀ। ਉਸ ਤੋਂ ਬਾਅਦ ਉਹਨਾਂ ਦੇ ਕਹਿਣ 'ਤੇ ਰਪਟ ਵੀ ਦਰਜ ਨਹੀਂ ਕੀਤੀ ਗਈ। ਇਹ ਰਪਟ ਇੱਕ ਢਾਬੇ ਵਾਲੇ ਵੱਲੋਂ ਕੀਤੀ ਗਈ ਸੀ। ਕੋਈ ਪੁੱਛਣ ਵਾਲਾ ਹੋਵੇ ਕਿ ਢਾਬੇ ਵਾਲੇ ਦੀ ਕਿਸ ਨਾਲ ਲੜਾਈ ਹੋਈ ਸੀ। ਕੁੱਲ ਮਿਲਾ ਕੇ ਮਸਲਾ ਵਿਗੜ ਗਿਆ ਹੈ ਅਤੇ ਇਸ ਵਿੱਚ ਪੁਲਿਸ ਵਾਲੇ ਅਫਸਰਾਂ ਦੀ ਨੌਕਰੀ ਨੂੰ ਵੀ ਖਤਰਾ ਹੋ ਸਕਦਾ ਹੈ। ਇਹ ਮਸਲਾ ਕਰਨਲ ਬਾਠ ਕਰਕੇ ਅਤੇ ਉਹਨਾਂ ਦੀ ਪਤਨੀ ਪੜ੍ਹੀ ਲਿਖੀ ਹੋਣ ਕਰਕੇ ਇੱਥੋਂ ਤੱਕ ਚਲਿਆ ਗਿਆ, ਪਰ ਆਮ ਬੰਦੇ ਦੀ ਤਾਂ ਪੁਲਿਸ ਵਾਲੇ ਇੱਕ ਵਾਰ ਗੱਲ ਨਾ ਸੁਣਨ ਤਾਂ ਉਹ ਦੁਬਾਰਾ ਥਾਣੇ ਜਾਣ ਦੀ ਹਿੰਮਤ ਹੀ ਨਹੀਂ ਕਰਦਾ। ਸੋ ਅਖੀਰ ਵਿੱਚ ਸਿਰਫ ਇਹੋ ਕਿਹਾ ਜਾ ਸਕਦਾ ਹੈ ਕਿ ਗਰੀਬ ਆਦਮੀ ਤਾਂ ਕੁੱਟ ਖਾ ਕੇ ਅੰਦਰ ਹੀ ਵੜ ਜਾਇਆ ਕਰੇ, ਉਹ ਇੱਥੋਂ ਇਨਸਾਫ ਦੀ ਝਾਕ ਘੱਟ ਹੀ ਕਰੇ, ਉਸ ਨੂੰ ਕਿਸੇ ਨੇ ਨਹੀਂ ਪੁੱਛਣਾ। ਸੋ ਦੋਸਤੋ, ਜੇਕਰ ਇਹ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਮੇਰੇ ਚੈਨਲ ਨੂੰ subscribe ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।